ਪਿੰਡ ਜੱਗਾਂ ਚ ਬਰਸਾਤ ਕਾਰਨ ਬਜ਼ੁਰਗ ਮਹਿਲਾ ਦੇ ਕਮਰੇ ਦੀ ਛੱਤ ਡਿੱਗੀ। ਲਗਾਤਾਰ ਹੋ ਰਹੀਆਂ ਬਰਸਾਤਾਂ ਕਾਰਨ ਜਿੱਥੇ ਕਿਸਾਨ ਚਿੰਤਾ ਵਿੱਚ ਡੁੱਬੇ ਹੋਏ ਹਨ, ਉੱਥੇ ਬਰਸਾਤ ਦੀ ਮਾਰ ਗਰੀਬ ਵਰਗ ਦੇ ਲੋਕਾਂ ਤੇ ਵੀ ਪੈ ਰਹੀ ਹੈ, ਜਿਸ ਦੇ ਚਲਦਿਆਂ ਬਲਾਕ ਨਡਾਲਾ ਦੇ ਪਿੰਡ ਜੱਗਾ ਦੇ ਮੌਜੂਦਾ ਮੈਂਬਰ ਪੰਚਾਇਤ ਤੇ ਸਮਾਜ ਸੇਵੀ ਲਾਡੀ ਜੱਗਾਂ ਵਾਲਿਆਂ ਦੇ ਬਜ਼ੁਰਗ ਮਾਤਾ ਦੇ ਕਮਰੇ ਦੀ ਛੱਤ ਹੇਠਾਂ ਡਿੱਗ ਪਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲਾਡੀ ਜੱਗਾਂ ਵਾਲੇ ਨੇ ਦੱਸਿਆ ਕਿ ਮੇਰੀ ਮਾਤਾ ਗੁਰਮੇਜ ਕੌਰ ਪਤਨੀ ਸੰਤੋਖ ਸਿੰਘ, ਜੋ ਕਿ ਮੇਰੇ ਮਕਾਨ ਵਿੱਚ ਹੀ ਦੂਸਰੇ ਕਮਰੇ ਵਿੱਚ ਰਹਿੰਦੇ ਹਨ ਅਤੇ ਸਮਾਂ ਸਵੇਰੇ ਨੌਂ ਵਜੇ ਦਾ ਹੋਵੇਗਾ ਕਿ ਮਾਤਾ ਕਮਰੇ ਵਿੱਚੋਂ ਬਾਹਰ ਸੀ ਤਾਂ ਅਚਾਨਕ ਜ਼ੋਰਦਾਰ ਆਵਾਜ਼ ਆਈ ਤਾਂ ਵੇਖਿਆ ਕਿ ਮਾਤਾ ਦੇ ਕਮਰੇ ਦੀ ਬਰਸਾਤ ਕਾਰਨ ਛੱਤ ਹੇਠਾਂ ਡਿੱਗ ਪਈ ਹੈ। ਉਹਨਾਂ ਦੱਸਿਆ ਕਿ ਜੇਕਰ ਇਹ ਹਾਦਸਾ ਰਾਤ ਵੇਲੇ ਵਾਪਰਦਾ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਕਮਰੇ ਦੀ ਛੱਤ ਪਾ ਸਕਣ। ਇਸ ਮੌਕੇ ਗੱਲਬਾਤ ਕਰਦਿਆਂ ਲਾਡੀ ਜੱਗਾਂ ਵਾਲੇ ਨੇ ਆਖਿਆ ਕਿ
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਾਡੀ ਜੱਗਾਂ ਵਾਲਾ, ਮੈਂਬਰ ਪੰਚਾਇਤ, ਮੌਜੂਦਾ ਮੈਂਬਰ ਪੰਚਾਇਤ, ਸਮਾਜ ਸੇਵਕ। ਇਹ ਜੋ ਦੇਖੋ ਲਗਾਤਾਰ ਬਾਰਿਸ਼ ਹੋ ਰਹੀ ਹੈ, ਇਹਦੇ ਨਾਲ ਜਿੱਥੇ ਮੰਡ ਦੇ ਲੋਕਾਂ ਨੂੰ ਤਰਾਸਦੀ ਦਾ ਸ਼ਿਕਾਰ ਹੋ ਰਹੇ ਆ, ਜਿੱਥੇ ਮੰਡ ਦੇ ਵਿੱਚ ਹਜ਼ਾਰਾਂ ਏਕੜ ਜਿਹੜੀ ਆ ਕਿਸਾਨਾਂ ਦੀ ਫਸਲ ਬਰਬਾਦ ਹੋਈ ਆ, ਉੱਥੇ ਹੀ ਜਿੱਥੇ ਲਗਾਤਾਰ ਬਾਰਿਸ਼ ਨੇ ਗਰੀਬ ਲੋਕਾਂ ਦੀਆਂ ਜਿਹੜੀਆਂ ਛੱਤਾਂ ਜਿਹੜੀਆਂ ਉਹ ਡੇਗ ਕੇ ਰੱਖ ਦਿੱਤੀਆਂ ਆ। ਬਲੌਲਪੁਰ ਸਾਡੇ ਨੇੜਲਾ ਪਿੰਡ ਆ, ਉੱਥੇ ਵੀ ਇਹ ਹਾਦਸਾ ਵਾਪਰਿਆ ਤੇ ਬਲਾਕ ਨਡਾਲਾ ਦਾ ਸਾਡਾ ਜੱਗ ਪਿੰਡ ਆ, ਮਾਤਾ ਗੁਰਮੇਜ ਕੌਰ ਜੀ ਆ, ਜਿਨ੍ਹਾਂ ਦੇ ਘਰ ਦੀ ਛੱਤ ਜਿਹੜੀ ਡਿੱਗ ਪਈ ਆ। ਤਾਂ ਇਹ ਨਹੀਂ ਆ ਕਿ ਸਰਕਾਰ ਉਪਰਾਲੇ ਨਹੀਂ ਕਰਦੀ, ਪੰਜਾਬ ਸਰਕਾਰ ਵੀ ਬੜੇ ਉਪਰਾਲੇ ਕਰ ਰਹੀ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੁਣ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਦੇਖੋ, ਜਿੱਥੇ ਮਤਲਬ ਕਿ ਕਿਸਾਨਾਂ ਦਾ ਖਾਸ ਤੌਰ ਤੇ ਖਿਆਲ ਰੱਖਿਆ ਜਾ ਰਿਹਾ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ, ਉੱਥੇ ਗਰੀਬ ਲੋਕਾਂ ਦੀਆਂ ਜਿਹੜੀਆਂ ਛੱਤਾਂ ਡਿੱਗ ਰਹੀਆਂ, ਉਹਨਾਂ ਬਾਰੇ ਵੀ ਸਰਕਾਰ ਨੂੰ ਕੁਛ ਨਾ ਕੁਛ ਜ਼ਰੂਰ ਸੋਚਣਾ ਚਾਹੀਦਾ। ਕਾਰਨ ਪਤਾ ਕੀ ਆ ਵੀ ਇਹ ਨਹੀਂ ਆ ਵੀ ਸਰਕਾਰ ਦੀਆਂ ਜਿਹੜੀਆਂ ਯੋਜਨਾਵਾਂ ਨਹੀਂ ਚੱਲਦੀਆਂ, ਯੋਜਨਾਵਾਂ ਚੱਲਦੀਆਂ ਆ, ਪਰ ਜਿਹੜੀ ਅਫਸਰਸ਼ਾਹੀ ਆ ਉਹ ਕੀ ਕਰਦੀ ਆ ਵੀ ਪੈਸੇ ਲੈ ਕੇ ਜਿਹੜੀਆਂ ਉਹ ਯੋਜਨਾਵਾਂ ਜਿਹੜੇ ਲੋਕਾਂ ਦੇ ਲੈਂਟਰ ਪਏ ਹੋਏ ਆ ਜਾਂ ਪਹਿਲਾਂ ਹੀ ਬਣੇ ਹੋਏ ਆ, ਉਹਨਾਂ ਦੇ ਪਾਸ ਕਰ ਦਿੰਦੀਆਂ, ਔਰ ਜਿਹੜੇ ਗਰੀਬ ਲੋਕ ਆ ਇੱਦਾਂ ਦੀਆਂ ਛੱਤਾਂ ਜਿਹੜੀਆਂ ਅਕਸਰ ਰਹਿ ਜਾਂਦੀਆਂ। ਵੀਰੇ, ਮੈਂ ਸਰਕਾਰ ਨੂੰ ਇਹੀ ਮੰਗ ਕਰਦਾ ਵੀ ਜਿਹੜੀ ਨਿਰਪੱਖ ਤੌਰ ਤੇ ਜਿਹੜੀ ਆ ਭਾਰਤ ਦੀ ਜਿਹੜੀ ਆ ਯੋਜਨਾ ਚੱਲ ਰਹੀ ਆ ਆਵਾਸ ਯੋਜਨਾ, ਉਹਦੇ ਵਿੱਚ ਜਿਹੜੇ ਲੋਕ ਬਿਲਕੁਲ ਜਾਇਜ਼ ਆ ਉਹਨਾਂ ਦੇ ਹੀ ਹੋਣੇ ਚਾਹੀਦੇ ਆ, ਜਿਹੜੇ ਮਤਲਬ ਕਿ ਨਜਾਇਜ਼ ਤੌਰ ਤੇ ਪੈਸੇ ਲੈ ਕੇ ਕੀਤੇ ਜਾਂਦੇ, ਇਹ ਨਾ ਕਰੋ। ਇੱਦਾਂ ਦਾ ਜਿਹੜੇ ਨਜਾਇਜ਼ ਜਿਹੜੇ ਜਾਇਜ਼ ਆ ਬਿਲਕੁਲ, ਜਿਨ੍ਹਾਂ ਦੀਆਂ ਛੱਤਾਂ ਡਿੱਗ ਰਹੀਆਂ, ਦੇਖੋ ਇਹ ਗਰੀਬ ਬੰਦੇ ਆ ਔਰ ਇਹਨਾਂ ਕੋਲੋਂ ਨਹੀਂ ਵਿਚਾਰਿਆਂ ਕੋਲ ਛੱਤ ਬਦਲਾਈ ਜਾ ਸਕਦੀ। ਹਾਲੇ ਫਿਲਹਾਲ ਜਿੱਦਾਂ ਬਾਰਿਸ਼ ਦੇ ਦਿਨ ਚੱਲ ਰਿਹਾ ਤੇ ਮੈਂ ਮਾਨਯੋਗ ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦਾ ਕਿਉਂਕਿ ਇਹਨਾਂ ਨੂੰ ਤਰਪਾਲਾਂ ਹੀ ਮਜ਼ਬੂਤ ਦੇ ਦਿੱਤੀਆਂ ਜਾਣ ਜਾਂ ਤਾਂ ਜੋ ਬਾਰਿਸ਼ ਤੋਂ ਆਪਣਾ ਬਚਾਅ ਕਰ ਸਕਣ। ਧੰਨਵਾਦ ਜੀ।